ਸਿਆਪਾ ਕਿਹੜਾ ਘਰੋਂ ਚੋਂ ਨਿਕਲਿਆ ਜਾਂਦਾ ਹੈਗਾ ਹੈ। ਮਸਾਂ ਆਈਆਂ, ਕਿੱਦੇ ਦੀ ਸੋਚਦੀ ਆ ਸਿੰਦਰ ਦਾ ਘਰ ਦੇਖ ਕੇ ਆਵਾਂ, ਘਰ ਲੈ ਕੇ ਆਵਾਂ। ਨੀ ਮੈਂ ਮਰ ਜਾ, ਨੀ ਇਹ ਤਾਂ ਬਾਨੀ ਵਰਗਾ ਘਰ ਪਾਤਾ, ਇਹਨੇ ਤਾਂ ਸੰਦ ਕੱਢੇ ਪਏ ਨੇ। ਨਹੀਂ ਚੱਲ ਸ਼ੁਕਰ ਹੈ, ਨਹੀਂ ਚੱਲ ਸ਼ੁਕਰ ਹੈ, ਨਹੀਂ ਕਦੇ ਤੇਰਾ ਪਸਾਇਤ ਲਿਆਉਂਦਾ ਹੀ ਹੈ ਨਾ ਪਰਮਾਤਮਾ, ਜਿਵੇਂ ਮੇਰੀ ਸਿੰਦਰ ਦਾ ਘਰ ਪਵਾਇਆ ਹੈ, ਕੁੱਲ ਦੁਨੀਆ ਦਾ ਪਵਾਈ। ਚੱਲ ਸ਼ੁਕਰ ਹੈ ਹਨਾ, ਮੈਨੂੰ ਤਾਂ ਇੰਨਾ ਚਾਅ ਹੋਇਆ ਸਿੰਦਰ ਦੇ ਘਰ ਦਾ, ਬਾਹਲਾ ਸੋਹਣਾ। ਦੇਖਾਂ ਸਿੰਦਰ ਘਰੀ ਹੈ। ਇੱਕ ਤਾਂ ਸਿੰਦਰ ਦੀਆਂ ਕਰ ਬੀਆਂ ਵਾਲੀਆਂ ਭੀੜੀਆਂ ਨੇ ਦੀਆਂ ਪੁੱਤੇ ਦੀਆਂ, ਗੋਡੇ ਗਿੱਟੇ ਦੁਖਦੇ ਨੇ। ਹਾਏ ਹਾਏ, ਨੀ ਸਿੰਦਰੇ, ਨੀ ਮੈਂ ਸਦਕੇ ਸਦਕੇ ਜਾਵਾਂ ਨੀ।
ਨੀ ਮੈਂ ਵਾਜਾ ਨੀ ਜੀ ਸਦਕੇ, ਨੀ ਜੀ ਸਦਕੇ, ਅੱਜ ਕਿਵੇਂ ਆ ਗਈ ਭੈਣ ਦੀ ਯਾਦ?
ਨੀ ਵੀ ਨੀ ਕਹਿੰਦੇ ਵਿਛੜੇ ਸਦੀਆਂ ਵਾਂਗੂ।
ਖੜ ਜਾ ਖੜ ਜਾ, ਮੈਂ ਤਾਂ ਤੇਲ ਚੋ ਕੇ ਅੰਦਰ ਵਾੜੂ ਭੈਣੇ, ਆਈ ਨਹੀਂ ਅੰਦਰ ਵਾੜਦੀ।
ਹਾਏ ਹਾਏ ਸਿੰਦਰੇ, ਹੋਈ ਨਾ ਇੱਕ ਦੂਜੀ ਨੂੰ ਅਟੈਕ ਹੋ ਜੇ, ਨੀ ਮੈਂ ਮਰ ਜਾ।
ਕੀੜੀ ਦੇ ਘਰੇ ਨਰੈਣ ਆਇਆ ਹੈ।
ਹਾਏ ਹਾਏ, ਨੀ ਬਸ ਨੀ ਸਿਰ ਤੇ ਲਾ ਲਾ ਨੀ, ਦਾਲ ਨੂੰ ਤੜਕਾ ਲੱਗ ਜਾਂਦਾ ਉਹ।
ਕੋਈ ਨਾ ਭੈਣੇ, ਆਹੇ ਜੇ ਮੈਂ 10 ਬੋਤਲਾਂ ਹਲਟਾ ਤੇਰੇ ਤੇ ਮੇਰੀ ਭੈਣ ਆਈ ਹੈ।
ਹਾਏ ਹਾਏ, ਨੀ ਸਿੰਦਰੇ, ਹੋਰ ਦੱਸ ਨੀ ਕਿਵੇਂ ਆ ਤੂੰ?
ਆ ਜਾ।
ਨੀ ਠੀਕ ਹੈ? ਹਾਏ ਹਾਏ, ਨੀ ਕਿੰਨੀ ਸੋਹਣੀ ਖੁਸ਼ਬੂ ਆਉਂਦੀ ਹੈ।
ਹਾਂ ਭੈਣੇ, ਆ ਜਾ ਆ ਜਾ, ਲੰਘ ਲੰਘ। ਅੱਜ ਤੇ
ਨੀ ਆਹ ਸੈਂਟ ਕਿੱਥੋਂ ਲਿਆ?
ਨੀ ਸੈਂਟ ਖਾਣ ਨੂੰ ਆਲੂ ਵਾਲੇ ਪਰੌਂਠੇ ਖਾਦੇ ਸੀ
ਹਾਂ, ਓਏ ਓਏ, ਤੇਰੇ ਗੱਲਾਂ ਕਰਦਾ।
ਉਹਦੀ ਵਾਸ। ਬਾਹਰ ਆ ਜਾ।
ਓਏ ਹੋਏ,
ਆ ਬਹਿ ਜਾ, ਗੰਨਾ ਚੂਪੇਂਗੀ?
ਨਾ ਨਾ ਨਾ, ਗੰਨਾ ਨਹੀਂ ਮੈਂ ਚੂਪਦੀ।
ਚੂਪ ਲੈ, ਤੇਰਾ ਵਾਹੀ ਲੈ ਕੇ ਆਇਆ ਸੀ ਖੇਤੋਂ।
ਨਾ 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 ਨਾ, ਗੰਨਾ ਨਹੀਂ ਚੂਪਦੀ।
ਬਹਿ ਜਾ।
ਹਾਏ ਹਾਏ
ਹਾਂ, ਪਾਣੀ ਦੀ ਘੁੱਟ ਲਿਆਉਣੀ ਮੈਂ, ਬਹਿ ਜਾ।
ਹਾਏ ਹਾਏ, ਉਹ ਕਿੰਨਾ ਭਾਰ ਹੈ। ਹਾਏ ਹਾਏ, ਓਹੋ, ਮੈਂ ਮਰ ਜਾਂ, ਡੂੜੀਆਂ ਤੀੜੀਆਂ ਪੌੜੀਆਂ। ਚੱਲ ਸੁਣ ਲਈ ਪਰਮਾਤਮਾ ਨੇ, ਚੱਲ ਸੁਣ ਲਈ।
ਲੈ ਭੈਣੇ, ਪਾਣੀ ਪੀ ਲੈ।
ਹਾਂ ਲਿਆ।
ਹਾਏ ਹਾਏ, ਮੈਂ ਤਾਂ ਤੜਕੇ ਦੀ ਨੂੰ ਹੈ ਆ ਖੱਬੀ ਅੱਖ ਫੜਕੀ ਜਾਂਦੀ ਸੀ ਮੇਰੀ ਤਾਂ।
ਹਾਂ ਸੱਚੀ
ਹੋਰ ਮੈਂ ਕਿਹਾ ਸੁੱਖ ਹੋਵੇ, ਸੁੱਖ ਹੋਵੇ। ਲੈ ਆ ਹੋਰ, ਮੈਨੂੰ ਨਹੀਂ ਸੀ ਪਤਾ ਵੀ ਮਾੜੋ ਆਊਗੀ।
ਵੀ ਕਦ ਆਊਗੀ? ਹੋਰ
ਹੋਰ ਤੂੰ ਸੁਣਾ, ਜੀਜੇ ਹੋਰਾਂ ਦਾ ਕੰਮ ਕਾਰ ਵਧੀਆ ਚੱਲੀ ਜਾਂਦਾ?
ਕੰਮ ਤਾਂ ਬਥੇਰਾ ਹੈ ਨਾ, ਜੀਜੇ ਦਾ ਕੰਮ ਤਾਂ ਮਾਰੋ ਮਾਰ ਚੱਲ ਰਿਹਾ, ਬੜਾ ਹੀ ਵਧੀਆ।
ਹਾਂ,
ਹਾਂ ਵਧੀਆ, ਗੱਡੀ ਗੁੱਡੀ ਵਧੀਆ ਚੱਲਦੀ ਹੈ, ਗੇੜੇ ਗੂੜੇ ਵਧੀਆ ਲਾਈ ਜਾਂਦਾ ਭੈਣ, ਦੋ ਪੈਸੇ ਕਮਾ ਕੇ ਲਿਆਉਂਦਾ ਹੈ ਨਾ, ਕੀ ਕਰੇ।
ਚੱਲ ਸ਼ੁਕਰ ਆ ਭੈਣੇ। ਹਾਂ, ਜੀਜੇ ਦੀ ਅੱਖ ਠੀਕ ਹੈ? ਜੀਜੇ ਤੇ ਫੁੱਲ ਆ ਪੈ ਗਿਆ ਸੀ ਅੱਖ ਤੇ।
ਫੋਲਾ ਨਹੀਂ ਪਿਆ ਤੀ, ਉਰੇ ਹੋ ਗਿਆ ਤੀ ਨੱਕ ਤੇ।
ਹਾਂ, ਆਏ ਹਾਏ, ਫਿਰ ਕੀ ਆਪਰੇਸ਼ਨ ਪ੍ਰੂਸ਼ਨ ਕਰਾਇਆ?
ਹਾਂ, ਆਪਰੇਸ਼ਨ ਤਾਂ ਕਰਾਤਾ ਭੈਣੇ, ਆਪਰੇਸ਼ਨ ਤਾਂ ਕਰਾਤਾ।
ਅੱਛਾ,
ਚੱਲ ਆਪਰੇਸ਼ਨ ਕਰਾਤਾ, ਉਹਦੀ ਉਮਰ ਵੱਧ ਗਈ।
ਚੱਲ ਸ਼ੁਕਰ ਹੈ ਨੀ, ਸ਼ੁਕਰ ਆ ਭੈਣੇ।
ਹਾਂ, ਅਸੀਂ ਡਰਦੇ ਤੇ ਤੈਨੂੰ ਪਤਾ ਗਾ ਹਨਾ, ਉਹ ਕਮਾ ਕੇ ਲਿਆਉਂਦਾ ਤਾਂ ਮੂੰਹ 'ਚ ਬੁਰਕੀ ਪੈਂਦੀ ਹੈ ਹਨਾ।
ਹਾਂ,
ਤੈਨੂੰ ਪਤੀ ਹੈ ਰੋਡ ਝਾਕਣੇ ਕਿਹੜਾ ਸਖਾਲੇ ਪਏ ਨੇਗੇ, ਸਾਰਾ ਦਿਨ ਘਰੋਂ ਬਾਹਰ ਰਹਿੰਦਾ ਵਿਚਾਰਾ ਹਨਾ।
ਸਖਾਲੇ ਨੇ।
ਤੇਰੇ ਜੀਜੇ ਦੀ ਤਾਂ ਮੈਂ ਰਾਣੀ ਬਣਾ ਕੇ ਰੱਖੀ ਹੋਈ ਹੈ।
ਚੱਲ ਸ਼ੁਕਰ ਆ ਭਾਈ।
ਹੋਰ
ਮੈਂ ਤਾਂ ਆਥਣ ਤੜਕੇ ਹੀ ਝੋਲੀਆਂ ਅੱਡ ਦਿੰਦੀ ਆ ਵੀ ਜਿਹੇ ਜੀ ਹੇ ਦਾਤ ਮੇਰੀ ਭੈਣ ਦੀ ਸੁਣੀ ਹੈਗੀ, ਵੀ ਹਰ ਇੱਕ ਦੀ ਕੁੱਲ ਦੁਨੀਆ ਦੀ ਆਈ ਸੁਣ।
ਹਾਂ ਹਾਂ, ਹੋਰ ਸਿੰਦਰ, ਮੈਨੂੰ ਤਾਂ ਨਾ ਆ ਤੇਰੀ ਜਗ੍ਹਾ ਪਾਈ ਗਈ ਨਾ, ਮੈਨੂੰ ਤਾਂ ਇੰਨਾ ਚਿਉ ਚੜਿਆ, ਇੰਨਾ ਚਿਉ ਚੜਿਆ, ਚਿਉ ਚੱਕਿਆ ਨਾ ਜਾਵੇ। ਹਾਏ ਹਾਏ ਸਿੰਦਰੇ, ਕਿਉਂ ਸਿੰਦਰੇ, ਕੋਈ ਹੋਰ ਦੁੱਖ ਤਕਲੀਫ ਹੈ? ਰੋਣੀ ਕਾਹਤੋਂ ਹੈ?
ਕਾਤਰ ਨਹੀਂ ਸਿੰਦਰ, ਕੀ ਗੱਲ?
ਰੋਣੀ ਦਾ ਆਇਆ ਕਿ ਜਿੱਦੇ ਛੱਤ ਪੈਣੀ ਸੀ, ਮੈਂ ਤਾਂ ਡਰਦੀ ਤੇਰੇ ਕੋਲ ਗੱਲ ਨਹੀਂ ਕਰੀ।
ਹਾਂ। ਹਾਂ।
ਛੱਤ ਪੈਂਦੀ ਸੀ, ਉੱਤੋਂ ਤੇਰਾ ਜੀਜਾ ਹੋਇਆ ਡਿੱਗ ਗਿਆ।
ਹਾਏ ਹਾਏ, ਫੇਰ ਸਿੰਦਰੇ?
ਹੋਰ ਬਸ ਫਿਰ ਕੀ, ਇੱਕ ਪਾਸਾ ਹੋ ਗਿਆ।
ਹਾਏ ਬੂ ਮੈਂ ਮਰ ਜਾ।
ਹੋਰ ਉਹ ਕਾਹਦਾ ਤੁਰ ਗਿਆ।
ਹੂੰ।
ਆ ਵਿੱਚ ਹੀ ਮੇਰੇ ਤਾਂ ਫਰਸ਼ ਰਹਿ ਗਏ, ਵਿੱਚ ਹੀ ਪੌੜੀਆਂ ਰਹਿ ਗਈਆਂ, ਆਹ ਪਲਾਸਟਰ ਪਲੂਸਟਰ ਵਿੱਚ ਹੀ ਪਿਆ ਗਾ।
ਹਾਂ। ਹਾਏ ਹਾਏ, ਮਰ ਕੇ ਖੜਾ ਸੁੱਟਿਆ।
ਮਾਰ ਕੇ ਖੜਾ ਛੁੱਟਿਆ।
ਦੱਸ।
ਮੈਂ ਤਾਂ ਡਰਦੀ ਨੇ ਕਿਸੇ ਕੋਲ ਗੱਲ ਨਹੀਂ ਕਰੀ, ਅਗਲੇ ਕਹਿਣਗੇ ਵੀ ਘਰ ਪਾਉਂਦੀ ਸੀਗੀ, ਵੀ ਖਣੀ ਕਲਾਇਨਾ ਘਰ ਆ ਗਿਆ, ਵੀ ਕੋਈ ਬੰਦਾ ਲੈ ਕੇ ਬਹਿ ਗਿਆ ਇਹਦਾ।
ਨਾ ਨਾ, ਘਰ ਦੀ ਕਾਹਨੂੰ, ਘਰ ਦਾ ਨਹੀਂ ਕੋਈ ਅਗਲਾ ਵਿੱਚ ਵਿੱਚ ਤਾਂ ਕਿਤੇ ਵਹਿਮ ਨਾ ਕਰਦੀ।
ਹਾਂ,
ਅਗਲਾ ਕਹਿੰਦਾ ਇਹ ਸ਼ਾਇਦ ਦੀ ਇੱਟ ਲੱਗੀ ਹੈਗੀ ਹੈ।
ਹੋਰ
ਕੋਈ ਨਾ, ਕੁਛ ਨਹੀਂ ਹੁੰਦਾ, ਉਹ ਤਾਂ ਸੱਟ ਰਲੀ ਲਿਖੀ ਤੀ ਉਹਦੀ, ਲਿਖਿਆ ਹੋਇਆ ਐ ਸੀਗਾ, ਘਰ ਨਹੀਂ ਪੈਣਾ ਸੀ, ਉਹਨੇ ਮਰਨਾ ਸੀ।
ਰਲੀ ਲਿਖੀ ਤੀ। ਹੋਰ ਹੁਣ ਮਰਨਾ ਤੀ।
ਹੈ ਦੇਖ, ਜੇ ਮੇਰੀ ਗੱਲ ਸੁਣੀ, ਜਿਹੜੀ ਹੋਣੀ ਨੇ ਹੋਣੀ ਆ, ਉਹ ਤਾਂ ਜੇ ਬਾਹਰ ਫਿਰਦਾ ਹੁੰਦਾ ਬਾਹਰ ਵੀ ਹੋ ਜਾਂਦੀ ਹੈ।
ਹੋ ਜਾਂਦਾ। ਹਾਂ ਹਾਂ,
ਕਹਿੰਦੇ ਮੌਤ ਤਾਂ ਸੱਤ ਜਿੰਦੇ ਅੰਦਰੋਂ ਲੈ ਜਾਂਦੀ ਹੈ ਕੱਢ ਕੇ।
ਲੈ ਜਾਂਦੀ ਆ।
ਹਾਂ, ਦੇਖ ਮੇਰੀ ਗੱਲ ਸੁਣ ਲੈ, ਪਹਾੜ ਜਿਹੀ ਜ਼ਿੰਦਗੀ ਪਈ ਹੈ, ਤੈਂ ਦੇਖਣਾ ਸਾਰਾ ਕੁਝ, ਇਹੀ ਜੀ ਟੈਨਸ਼ਨ ਟੁਨਸ਼ਨ ਨਾ ਲਿਆ ਕਰ।
ਲੈ ਪਾਣੀ ਪਹਾੜ ਜਿਹੜੀ ਜ਼ਿੰਦਗੀ ਤੋਂ ਆੜੀ ਆ ਮੈਨੂੰ ਗੱਲ ਨਾ ਤੂੰ, ਮੈਂ ਤਾਂ ਸੁਣਿਆਗਾ ਵੀ ਤੂੰ ਰਿਸ਼ਤੇ ਰੁਸ਼ਤੇ ਜੇ ਕਰਾ ਦਿੰਨੀ ਹੈਗੀ, ਤੇ ਦੇਖ ਲੈ ਕੋਈ ਬੰਦਾ ਦੇਖ ਲੈ ਮੇਰੇ ਵਾਸਤੇ ਕੋਈ ਵਧੀਆ ਜਿਹਾ।
ਹੋਰ ਹਾਂ। ਹਾਂ, ਰਿਸ਼ਤੇ ਤਾਂ ਮੈਂ ਕਰਾਉਣੇ ਆ। ਬੰਦਾ ਵਿਆਹ ਕਰਾਵੇਂਗੀ ਤੂੰ?
ਹਾਂ, ਨਹੀਂ ਮੈਂ ਵਿਆਹ ਕੀ ਕਰਾਉਣਾ ਹੁਣ, ਤੇ ਹੁਣ ਮੇਰੀ ਵਿਆਹ ਕਰਾਉਣ ਵਾਲੀ ਉਮਰ ਆ ਗਈ।
ਹਾਂ, ਫਿਰ ਹੋਰ ਬੰਦੇ ਤੋਂ ਵੀ ਇੱਥੇ ਚੌਕੀਦਾਰਾ ਰੱਖਣਾ ਦਾ ਬੰਦਾ।
ਨਹੀਂ ਨਹੀਂ, ਮਾੜਾ ਮੋਟਾ ਆਏ ਊਂ ਜੇ ਹੋ ਜਾ ਕਰੂ, ਚੱਲ ਦੋ ਪੈਸੇ ਦੇ ਦਿਆ ਕਰੂ, ਨਾਲੇ ਜਿਹੜਾ ਮੇਰਾ ਘਰ ਦਾ ਰਹਿੰਦਾ ਮਾੜਾ ਮੋਟਾ ਕੰਮ ਧੰਦਾ ਉਹ ਹੋ ਜਾ ਕਰੂਗਾ, ਖਰਚਾ ਉੱਟਣ ਵਾਲਾ ਹੋਵੇ ਬਸ।
ਹਾਂ। ਸਿੰਦਰੇ ਮੇਰੀ ਗੱਲ ਨਾ, ਸਿੰਦਰੇ ਕੋਈ ਨਹੀਂ ਦਿੰਦਾ ਕੁਛ ਨਾ, ਕੋਈ ਨਹੀਂ ਦਿੰਦਾ, ਸਭ ਨੂੰ ਇੱਜ਼ਤਾਂ ਤੱਕ ਮਤਲਬ ਹੁੰਦਾ।
ਹੈਂ,
ਇਹੋ ਜਿਹਾ ਵਾਸਨਾ ਕੱਢ ਲਈ ਨਾ।
ਬਾਲ ਤਾਂ ਪਾਣੀ ਹੁਣ ਕੀ ਜਿਹੜਾ ਕੋਈ ਗੱਡਣਾ ਸੀ ਉਹ ਤਾਂ ਗੱਡਿਆ ਗਿਆ।
ਮੇਰੀ ਗੱਲ ਸੁਣ ਲੈ ਸਿੰਦਰੇ, ਮੇਰੀ ਗੱਲ ਸੁਣ ਲੈ, ਕਹਿੰਦੇ ਦਰ ਦਰ ਫਿਰਨ ਨਾਲੋਂ ਨਾ ਇੱਕ ਦਰ ਦੀ ਠੀਕ ਹੈ।
ਫਿਰ ਤੂੰ ਮੈਨੂੰ ਇੱਕ ਦੀ ਕਰ ਦੇ, ਇੱਕ ਦੀ ਕਰ ਦੇ।
ਹੈਂ? ਹਾਂ, ਤੈਨੂੰ ਮੈਂ ਇੱਕ ਦੀ ਕਰ ਦੂੰਗੀ, ਠੀਕ ਹੈ? ਨਹੀਂ ਹੁਣ ਤੈਨੂੰ ਦਮਾ
ਨਹੀਂ ਦੋਵਾਂ ਕਿਉਂ ਮੰਨੀ, ਸਬਜ਼ੀ ਧਰੀ ਸੀਗੀ, ਉਹ ਥੱਲੇ ਲੱਗ ਗਈ ਸੀਗੀ।
ਤੜਕਾ ਫੂਕਤਾ ਸਾਰਾ ਹਨਾ, ਤਾਂ ਹੀ ਆਏ ਜੇ ਆਉਂਦੀ ਆ ਨਾ।
ਹੋਰ
ਮੈਨੂੰ ਨਾ ਨਾ, ਚਾਹ ਨਹੀਂ।
ਹਾਂ, ਚਾਹ ਤਰਾਂ ਮੈਂ ਚਾਹ ਤਰਾਂ।
ਦੇਖ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਤੈਨੂੰ ਮੈਂ ਕਹਿੰਦੀ ਲੜ ਬੰਨ ਲੈ ਹੈ, ਨਾਲੇ ਤਾਂ ਲੋਕ ਗੱਲਾਂ ਕਰਨਗੇ ਜੇ ਤੂੰ ਇੱਧਰ ਉੱਧਰ ਜਾਵੇਂਗੀ, ਹੈਨਾ।
ਹਾਂ,
ਦੇਖ ਤੂੰ ਤਾਂ ਅੰਦਰੋਂ ਦੁਖੀ ਹੈ, ਦੇਖ ਤੈਨੂੰ ਤਾਂ ਆਪਦਾ ਘਰ ਦਾ ਚਲਾਉਣਾ ਹੀ ਆ ਖਰਚਾ ਹਨਾ। ਲੋਕਾਂ ਨੂੰ ਲੋਕ ਨਹੀਂ ਸੋਚਦੇ ਹੁੰਦੇ ਸਿੰਦਰੇ, ਜਿਹਤੇ ਬੀਤਦੀ ਹੁੰਦੀ ਉਸੇ ਨੂੰ ਪਤਾ ਹੁੰਦਾ।
ਚਲਾਉਣਾ। ਹੂੰ ਹੂੰ ਹਾਂ, ਚਲ ਆ ਜਾ ਹੁਣ, ਚਾਹ ਤਾਂ ਧਰੂੰਗੀ ਫਿਰ।
ਤੂੰ ਐ ਕਰ ਸਿੰਦਰੇ, ਮੇਰੀ ਗੱਲ ਸੁਣ ਲੈ, ਦੇਖ ਜੇ ਤੇ ਮੈਨੂੰ ਐ ਲੱਗਦਾ ਊਂ ਤਾਂ ਤੂੰ ਮੇਰੀ ਗੱਲ ਸੁਣ, ਜੇ ਤਾਂ ਕਹਿੰਦਾ ਵਿਆਹ ਕਰਾਉਣਾ ਗਾ, ਕੋਈ ਚੰਗਾ ਜਿਹਾ ਮੁੰਡਾ ਦੇਖ, ਚਾਹੇ ਦੋਏ ਜੀ ਕਮਾਓ ਤੇ ਖਾਓ, ਰੱਬ ਤੁਹਾਨੂੰ ਕੋਈ ਨਿੱਕਾ ਲੈਣਾ ਦੇਣਾ ਹੈ।
ਹਾਂ ਹਾਂ, ਹੂੰ ਹੂੰ ਉਹੀ ਤਾਂ ਮੈਂ ਤੈਨੂੰ ਕਹਿਣੀ ਆਗੀ।
ਹਾਂ, ਪਰ ਆ ਨਾ ਕਹਿ ਵੀ ਕੋਈ ਬੰਦਾ ਭਾਲਦੇ ਆਇਆ ਉਵੇਂ ਕਰਨਾ ਨਾ ਆਇਆ ਨਾ।
ਹੋਰ
ਤਾਂ ਦੇਖ ਗੱਲ ਸੁਣ, ਉਹਨੂੰ ਤੇਰੀ ਇੱਜ਼ਤ ਤੱਕ ਮਤਲਬ ਹੋਊਗਾ, ਉਹਨੂੰ ਕੋਈ ਮਤਲਬ ਨਹੀਂ ਹੋਣਾ ਵੀ ਤੂੰ ਭੁੱਖੀ ਆ ਕਿ ਤਿਹਾਈ ਹੈਗੀ ਨਾ। ਇਹੋ ਜਿਹਾ ਪੰਗਾ ਨਾ ਛੇੜੀ, ਇੱਕ ਦਰਦੀ ਹੋ ਕੇ ਬਹਿ ਜਾ, ਵਧੀਆ ਵਿਆਹ ਮੈਂ ਤੇਰਾ ਰਿਸ਼ਤਾ ਕਰਾ ਦੂੰ, ਠੀਕ ਹੈ?
ਬਸ ਤੂੰ ਰਿਸ਼ਤਾ ਕਰ, ਆ ਜਾ ਹੁਣ ਤੈਨੂੰ
ਇਹ ਤਾਂ ਤੂੰ ਚੱਕ ਲੈ, ਤੂੰ ਤਾਂ ਝੋਲਾ ਤਾਂ ਮੈਥੋਂ ਨਹੀਂ ਹੱਲਿਆ।
ਆ।
ਆਏ ਇਹ ਤਾਂ ਤੇਰਾ ਜੀਜਾ ਨਾ ਚੌਲ ਲਿਆਇਆ ਸੀ, ਮੈਂ ਆਖਿਆ ਚੱਲ 10 ਕਿਲੋ ਚੌਲ ਮੈਂ ਸਿੰਦਰ ਨੂੰ ਦੇ ਆਉਣੀ ਹੈਗੀ।
ਹੋਰ ਅੱਛਾ, ਹਾਏ ਹਾਏ, ਇੰਨਾ ਫਿਕਰ ਹੈ।
ਹੋਰ ਮੈਂ ਕਿਹਾ ਚੱਲ ਲੂਣ ਪਾਏ ਖਾਣੀ ਹੈ ਤੂੰ ਸ਼ਕੀਨ ਜੀ।
ਚੱਲ ਤੈਨੂੰ ਚੌਲ ਬਣਾ ਕੇ ਖਵਾਉਂਗੀ ਫਿਰ। ਆਏ ਹੁਣ ਤੈਨੂੰ ਉੱਤੋਂ ਦਿਖਾ ਦਾਂ।
ਹਾਂ ਚੱਲ ਉੱਪਰੋਂ ਦਿਖਾ ਦੇ ਚੱਲ।
ਆਏ ਲੈ ਦੇਖ ਲੈ ਭੈਣੇ, ਮੈਂ ਤਾਂ ਗਰੀਬਣੀ ਨੇ ਇਹੋ ਜਿਹਾ ਕੁਛ ਕਰਿਆਗਾ।
ਹਾਂ ਚੱਲ ਕੋਈ ਨਾ, ਕੁਛ ਨਹੀਂ ਹੁੰਦਾ।
ਹਾਂ, ਜੇ ਤੇਰਾ ਜੀਜਾ ਜੀ ਆਉਂਦਾ ਹੁੰਦਾ ਫਿਰ ਆਹ ਸਾਰੇ ਕਰ ਦਿੰਦਾ, ਪੱਥਰ ਪੁੱਥਰ ਲੱਗ ਜਾਂਦਾ।
ਹਾਂ ਪੱਥਰ ਪੁੱਥਰ ਲੱਗ ਜਾਂਦਾ। ਹਾਂ ਨੀ ਸਿੰਦਰੇ ਨਾ ਬਹੁਤ ਵਧੀਆ ਹੋ ਗਿਆ ਸਿੰਦਰੇ, ਬਾਹਲੀ ਵਧੀਆ। ਨੀ ਸਿੰਦਰੇ ਗੱਲ ਸੁਣੀ ਨਹੀਂ, ਵਧਾਈਆਂ ਨੀ ਤੈਨੂੰ ਗੋਡੇ ਗੋਡੇ।
ਹਾਂ, ਤੈਨੂੰ ਸਵਾ ਵਧਾਈਆਂ
ਸੱਚੀ ਵਧਾਈਆਂ ਭੈਣੇ ਤੈਨੂੰ ਵਧਾਈਆਂ, ਪਰਮਾਤਮਾ ਨੇ ਬਾਹਲੀ ਵਧੀਆ ਕਰਤਾ। ਜੇ ਗੱਲ ਸੁਣ ਲੈ ਮੇਰੀ, ਕਿਰਾਏ ਨਾਲ ਤਾਂ ਠੀਕ ਹੈ, ਸਿਰ ਤੇ ਸਭ ਤਾਂ ਸਭ ਕੁਝ ਹੀ ਹੈ, ਹੈਨਾ?
ਕਿਰਾਏ ਨਾਲ। ਹੋਰ
ਬਹੁਤ ਵਧੀਆ ਕਰਤਾ। ਦੇਖ ਤੂੰ ਇੰਨੀ ਮਿਹਨਤ ਕਰਦੀ ਹੈ, ਰੱਬ ਨੇ ਤੇਰੀ ਮਿਹਨਤ ਦਾ ਫਲ ਦੇਤਾ ਤੈਨੂੰ, ਹੈਨਾ?
ਹੋਰ ਤੈਨੂੰ ਪਤਾ ਭੈਣੇ, ਤਿੰਨ ਘਰਾਂ ਦਾ ਤਾਂ ਮੈਂ ਗੋਹਾ ਕੂੜਾ ਸਾਂਭਿਆ ਹੋਇਆ।
ਹਾਂ ਹਾਏ ਹਾਏ ਦੱਸ
ਹੈਂ, ਨਰੇਗਾ ਚ ਮੈਂ ਜਾਂਦੀ ਆ, ਸਿਰ ਖਪਾਈ ਕਰਦੀ ਆ, ਹਾੜੀ ਸਾਉਣੀ ਮਾਈ ਨਹੀਂ ਛੱਡਦੀ।
ਦੱਸ, ਚੱਲ ਕੋਈ ਨਾ, ਕੰਮ ਦਾ ਕੋਈ ਮਿਹਣਾ ਨਹੀਂ। ਦੱਸ ਚੱਲ ਕੰਮ ਦਾ ਕੋਈ ਮਿਹਣਾ ਨਹੀਂ, ਕੁਛ ਨਹੀਂ ਹੁੰਦਾ, ਠੀਕ ਹੈ?
ਹੈਂ,
ਭਲਾ ਹੀ ਵਧੀਆ ਦੇਖ ਬਾਲ।
ਵਧੀਆ ਨਾ। ਇੱਕ ਜਵਾਕ ਆ ਗਿਆ, ਇੱਕ ਟਿੰਗਾ, ਉਹਨੂੰ ਮੁੱਕਣਾ ਨਹੀਂ।
ਹਾਂ ਕੋਈ ਨਹੀਂ।
ਆਹ ਉਦੋਂ ਅੰਦਰੋਂ ਤਾਂ ਖੁਰਾ ਕਰਤਾ ਸੀ ਪਲਾਸਟਰ ਭੈਣੇ, ਪੈਸਿਆਂ ਕਰਨੀ ਪਰ ਮਿਸਤਰੀ ਵਿਚਾਲੋਂ ਭੱਜ ਗਿਆ।
ਹਾਂ ਹਾਂ ਹਾਏ ਹਾਏ ਦੱਸ, ਤੈਨੂੰ ਪਤਾ ਮਿਸਤਰੀ ਤਾਂ ਫਿਰ ਪੈਸੇ ਪਾ ਦੇ।
ਹੋਰ
ਬਾਈ ਜਾ ਸਿੰਦਰੇ, ਬਾਈ ਜਾ, ਬਾਈ ਜਾ ਸਿੰਦਰੇ, ਬਾਈ ਜਾ, ਕੋਈ ਨੀ, ਬਾਈ ਜਾ।
ਭਾਲਦੇ ਨੇ ਭੈਣੇ, ਉਹਨੇ ਵੀ ਜਵਾਕ ਪਾਲਣੇ ਨੇ ਆਪਦੇ, ਉਹਨੇ ਵੀ ਜਵਾਕ ਪਾਲਣੇ ਨੇ। ਹਾਂ, ਉਹ ਖੈਰ ਮਿਸਤਰੀ ਪੂਰਾ ਵਧੀਆ ਸੀ ਭੈਣੇ।
ਹਾਏ ਦੇਖੀ ਸਿੰਦਰੇ ਗੱਲ ਸੁਣ ਲੈ, ਕੁਛ ਨਹੀਂ ਹੁੰਦਾ, ਕੋਈ ਗੱਲ ਦੀ ਟੈਨਸ਼ਨ ਨਾ ਲਿਆ ਕਰ।
ਹੈਂ,
ਦੇਖ ਤੇਰਾ ਵਧੀਆ ਵਿਆਹ ਹੋ ਜਾਊਗਾ, ਵਧੀਆ ਹੋ ਜਾਊਗਾ, ਹਨਾ? ਤੈਂ ਕਿ ਨਾਲ ਕੀ ਲੈਣਾ ਗੱਲਾਂ ਬਾਤਾਂ ਕਰਨ ਤੋਂ, ਵਧੀਆ ਵਿਆਹ ਕਰਵਾ ਲੈ, ਚੰਗਾ? ਹਾਂ
ਉੱਤੋਂ ਦਿਖਾਵਾਂ ਤੈਨੂੰ ਸਾਰਾ ਪਿੰਡ ਦਾ ਵਿਊ ਦੇ ਕਿ ਥੱਕ ਜਾਏਂਗੀ, ਚੜਿਆ ਨਹੀਂ ਜਾਣਾ, ਚੜ ਜਾਏਂਗੀ, ਚੜਿਆ ਨਹੀਂ ਜਾਣਾ।
ਹੈ ਉੱਪਰ ਨਾ ਚੱਲ ਚੜ ਜਾਣੀ ਕੋਈ ਨਾ, ਤੇਰੇ ਨਾਲ ਤਾਂ ਮੈਂ ਜਿੱਥੋਂ ਮਰਜ਼ੀ ਲੈ
ਨਹੀਂ ਦੇਖ ਲੈ ਭੈਣੇ, ਮੈਨੂੰ ਡਰ ਲੱਗਦਾ ਥੱਕ ਜੇ ਕਿਤੇ ਹੈ ਨਾ।
ਚਾਹੇ ਤੂੰ ਹਵਾਈ ਜਹਾਜ਼ 'ਚ ਚੜ੍ਹਦੀ ਸਿੰਦਰ, ਪਰ ਮੈਨੂੰ ਚਾਅ ਬਹੁਤ ਹੋਇਆ ਤੇਰੇ ਘਰ ਦਾ। ਸੱਚੀ ਪਰਮਾਤਮਾ ਤੈਨੂੰ ਭਾਗ ਲਾ ਦੇ।
ਆ ਤੇਰਾ
ਤੂੰ ਮਿਹਨਤ ਵਾਲੀ ਹੈਗੀ, ਮਿਹਨਤ ਵਾਲੀ ਹੈ, ਗਿੱਲੇ ਗੋਹੇ ਤੇ ਪੈਰ ਨਹੀਂ ਰੱਖਦੀ ਪੁੱਤ, ਚੰਗਾ? ਹਾਂ ਚੱਲ ਆ ਜਾ ਫਿਰ ਆਪਾਂ ਉੱਪਰ ਵੀ ਦੇਖ ਆਈਏ। ਚੱਲ ਵਧੀਆ।
ਚੱਕ ਦੇਖ ਮੈਂ ਭਾਵੇਂ ਡਿੱਗਣਾ ਹੀ ਨਾ, ਮੈਨੂੰ ਤਾਂ ਡਰ ਲੱਗਦਾ।
ਹਾਂ ਨਾ ਨਾ ਕੋਈ ਨਾ, ਮੈਂ ਕੱਲ੍ਹ ਨੂੰ ਦੇਖਦੀ ਹੈਗੀ।
ਹੋਰ ਆਹ ਦੇਖ ਲੈ, ਫੁੱਲ ਫਲ ਬੂਟੇ ਆਏ ਲਾ ਰੱਖੇ ਨੇ।
ਹਾਂ ਗੁਲਾਬ ਦੇ ਹਨਾ, ਦੱਸ।
ਹੂੰ ਹੂੰ ਹੂੰ
ਚੱਲ ਭਾਈ ਰੱਬ ਤੈਨੂੰ ਰੰਗ ਭਾਗ ਲਾਵੇ।
ਦੇਖ ਕੇ ਦੇਖ ਕੇ ਡਿੱਗਣਾ ਜਾਈ।
ਆਏ ਹਾਏ ਹਾਂ ਨੀ ਸਿੰਦਰੇ।
ਹੋਰ ਮੈਨੂੰ ਆਏ ਆ ਜੇ ਹੁਣ ਕਿਸੇ ਪਾਸੇ ਚਾਰ ਪੈਸੇ ਆ ਜਾਣ ਮੇਰੇ ਹੱਥ 'ਚ ਆ ਜਾਣ, ਛੱਤ ਦਾ ਪਾਣੀ ਮੀਂਹ ਪੈਂਦੇ ਤੇ ਭੈਣੇ ਪਾਣੀ ਖੜ ਜਾਂਦਾ।
ਹਾਂ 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 ਇਹ ਤੈਨੂੰ ਬਾਲਾ ਔਖਾ ਹੈ ਨਾ।
ਹੋਰ ਆਹ ਦੇਖ ਲਾ ਆਪ ਹੀ ਲੈ ਤੂੰ। ਹੋਰ ਜਦੋਂ ਮੀਂਹ ਆਉਂਦਾ ਭੈਣੇ ਛੱਤ ਤੇ ਪਾਣੀ ਖੜ ਜਾਂਦਾ, ਫਿਰ ਇਹਦਾ ਪਾਈ ਦਾ ਕੀ ਫਾਇਦਾ ਪਾਣੀ, ਫਿਰ ਇਹ ਤਾਂ ਸਿਰ ਤੇ ਡਿੱਗੂਗੀ।
ਹਾਂ ਸੱਤ ਨੂੰ ਬਾਲਾ ਖਤਰਾ, ਸਿਰ ਤੇ ਡਿੱਗੂਗੀ।
ਮੈਨੂੰ ਆਏ ਵੀ ਹੁਣ ਦੋ ਪੈਸੇ ਆ ਜਾਣ ਕਿਸੇ ਪਾਸਿਓਂ, ਇਹਦਾ ਮੈਂ ਕੋੜ ਕੱਢਣਾ ਇਹ।
ਹਾਂ ਪਰਸ ਪਾ ਦੇ। ਗੱਲ ਸੱਚ, ਕੋਈ ਨਾ ਵੀ ਨਿਕਲ ਜੂਗਾ, ਟੈਨਸ਼ਨ ਨਾ ਲੈ ਨੀ ਸਿੰਦਰੇ।
ਹੋਰ ਹਾਂ
ਦੇਖੀ ਬਾਜ਼ਾਰ ਬਜੂਰ ਸਾਰਾ ਹੀ ਹੁੰਦਾ।
ਨਹੀਂ ਸਾਰਾ ਕੁਝ ਦੀਂਦਾ ਭੈਣੇ ਇੱਥੋਂ ਤਾਂ, ਸਾਰਾ ਕੁਝ ਦੇਖ ਲਾ ਲੈ, ਸਾਰੇ ਪਿੰਡ ਦੇ ਘਰ ਦੀਂਦੇ ਨੇ ਭੈਣੇ, ਸਾਰਾ ਪਿੰਡ ਦੀਂਦਾ।
ਹਾਏ ਹਾਏ ਕੀ ਆ।
ਲੋਕ ਤਾਂ ਜਾਂਦੇ ਨੇ ਭੈਣੇ ਦੁਬਈ ਹਨਾ ਟਾਵਰ ਜੇ ਦੇਖਣ, ਸਾਡੇ ਪਿੰਡ ਦਾ ਟਾਵਰ ਤਾਂ ਹਾਂ ਉਹ ਦੇਖ ਲਾ, ਹਾਂ ਉਹ ਦੇਖ ਭੈਣੇ, ਸਾਡੇ ਪਿੰਡ ਤਾਂ ਦੁਬਈ ਦੇ ਟਾਵਰ ਵੀ ਦੀਂਦੇ ਨੇ।
ਹਾਂ ਹਾਂ ਨੀ ਮੈਂ ਮਰ ਜਾ। ਦੇਖੀ ਆਹ ਸੜਕ ਮੋਟਰ ਗੱਡੀਆਂ ਲੈ ਹੋ ਜਾਂਦੀ ਹੈ ਗੱਡੀ। ਨੀ ਮੈਂ ਸਦਕੇ ਜਾਵਾਂ,
ਹਾਂ ਹਾਂ, ਉਹ ਤੇਰੇ ਜੀਜੇ ਦੀ ਗੱਡੀ ਲੰਘ ਗਈ।
ਨੀ ਮੈਂ ਮਰ ਜਾ।
ਹੋਰ ਹੁਣ ਲੈ ਤਾਂ ਕੀ ਕਹਿੰਦੀ ਹੈਗੀ, ਸ਼ਰਮ ਕਰਨ ਪਾਣੀ, ਅਸੀਂ ਕਿਹੜਾ ਕਿਸੇ ਦੀ ਕੁੜੀ ਕਢਾਤੀ ਹੈਂ।
ਹਾਏ ਸਿੰਦਰੇ ਉਹ ਕੀ ਕਹਿ ਰਹੀ ਹੈ? ਅੱਛਾ, ਉਹ ਤੈਨੂੰ ਛੇੜਦੀਆਂ ਨੇ ਹੈਂ।
ਆਹੋ ਹਾਂ,
ਦੇਖ ਲੈ, ਚੰਗੀਆਂ ਗੱਲਾਂ ਨਹੀਂ ਹੈਗੀਆਂ ਸਿੰਦਰੇ, ਹੈਂ।
ਦੂਜੇ ਦੀਆਂ ਆਪਦੀਆਂ ਕੱਛ ਚ ਦੂਜੇ ਦੀਆਂ ਹੱਥ ਆਪਦਾ, ਜਿਵੇਂ ਕਾਹਨੂੰ ਕਿਸੇ ਨੂੰ ਪਤਾਗਾ।
ਦੇਖ ਲੈ, ਹਾਂ, ਦੂਜੇ ਦੀਆਂ ਹੱਥ 'ਚ ਹਨਾ। ਹਾਂ, ਚੱਲ ਕੋਈ ਨਾ, ਉਹਨਾਂ ਦੀ ਗੱਲ ਨਾ ਲੱਗ, ਤੂੰ ਆਪਦਾ ਖੂਨ ਨਾ ਮਚਾ, ਬੋਲਦੀਆਂ ਨੇ ਬੋਲੀ ਜਾਣ ਦੇ।
ਹੂੰ ਹੂੰ ਚਲ ਆਇਆ ਭੈਣੇ, ਇੱਥੇ ਐਵੇਂ ਮੜੇ ਹੋਰ ਕੋਠੇ ਤੇ ਖੜ ਗਿਆ, ਐਵੇਂ ਕੋਈ ਜੂਡੇ ਪਟਾ ਲੂਗੀ ਮੇਰੇ ਤੋਂ।
ਹਾਂ, ਹੋਰ ਬਸ ਚੱਲ ਕੋਈ ਨਾ, ਲੜਨਾ ਕਾਹਨੂੰ ਹੈ, ਤੂੰ ਲੋਕਾਂ ਨਾਲ ਨਾ ਲੜਿਆ ਕਰ।
ਹੂੰ ਹੂੰ ਜਾਣ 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 ਭੈਣੇ ਚਿੰਜੜੀਆਂ ਛੇੜਦੀਆਂ ਨੇ ਵੀ ਇਹ ਕੁਛ ਬੋਲੇ ਤੇ।
ਦੱਸ, ਚੱਲ ਕੋਈ ਨਾ। ਗੱਲ ਸੁਣ ਤੇਰੇ ਮੇਰੀ ਗੱਲ ਸੁਣ, ਤੇਰੇ ਆ ਦੋ ਖਾਣ ਪੈ ਗਏ ਨਾ, ਇਹ ਜਰੇ ਨਹੀਂ ਜਾਂਦੇ।
ਹਾਂ, ਹੂੰ ਜਰੇ ਨਹੀਂ ਜਾਂਦੇ ਭੈਣੇ, ਜਰੇ ਨਹੀਂ ਜਾਂਦੇ।
ਹਾਂ, ਜਰੇ ਨਹੀਂ ਜਾਂਦੇ, ਤੈਨੂੰ ਪਤਾ ਤਾਂ ਹੈਗਾ, ਜਦ ਕੋਈ ਰੋਟੀ ਖਾਣ ਲੱਗ ਜੇ ਨਾ, ਉਹ ਜਰਿਆ ਨਹੀਂ ਜਾਂਦਾ ਹੁੰਦਾ।
ਹਾਂ, ਚਲ ਆ ਜਾ ਹੁਣ ਤੈਨੂੰ
ਨਾ ਉਹ ਤੇ ਕੋਈ ਆਸ ਗੁਆਂਢ ਰਾਜੀ ਹੁੰਦਾ, ਨਾ ਕੋਈ ਰਿਸ਼ਤੇਦਾਰ ਰਾਜੀ ਹੁੰਦਾ, ਕੋਈ ਨਹੀਂ ਰਾਜੀ ਹੁੰਦਾ।
ਸਹੀ ਗੱਲ ਆ ਭੈਣੇ। ਆ ਮੇਰੇ ਪੇਕੇ ਦੇਖ ਲੈ, ਹਲੇ ਤੱਕ ਨਹੀਂ ਆ ਕੇ ਖੜੇ ਹੈਗੇ।
ਹਾਂ, ਚੱਲ ਨਾ ਆਉਂਦੇ ਤਾਂ ਪੇਕਿਆਂ ਤੋਂ ਕੋਈ ਲੈਣਾ।
ਕਹਿ ਹਾਂ, ਕਹਿੰਦੇ ਸਾਰੀ ਉਮਰ ਕਹਿੰਦੇ ਸੀ ਕਿ ਛਿੰਦਰ ਤੋਂ ਕੁੱਲੀ ਨਹੀਂ ਬਣੀ, ਛਿੰਦਰ ਤੋਂ ਜੁੱਲੀ ਨਹੀਂ ਬਣੀ।
ਦੱਸ, ਗੱਲ ਸੁਣ, ਗੱਲ ਸੁਣ ਮੇਰੀ, ਪੇਕੇ ਠੇਕੇ ਕੋਈ ਨਹੀਂ ਕਿਸੇ ਦੇ ਹੈਗੇ, ਕੋਈ ਨਹੀਂ ਹੈਗਾ।
ਹੂੰ ਹੂੰ
ਜੇ ਤਾਂ ਤੇਰੇ ਨਾਲ ਵਿਆਹ ਹੋਣਗੇ ਤਾਂ ਤਾਂ ਪੇਕੇ ਨੇ, ਨਹੀਂ ਕੋਈ ਰਿਸ਼ਤੇਦਾਰ ਨਹੀਂ ਪੁੱਛਦਾ। ਅੱਜ ਕੱਲ ਤਾਂ ਇਹਨਾਂ ਨਾਲ ਯਾਰੀਆਂ ਰਹਿ ਗਈਆਂ।
ਹੂੰ ਚਲ ਆ ਜਾ ਭੈਣੇ, ਹੁਣ ਤੂੰ ਰੋਟੀ ਖਾ ਲੈ ਚੰਗਾ, ਡਿੱਗਣਾ ਜਾਈ।
ਹਾਂ, ਤੈਨੂੰ ਪਤਾ ਹੀ ਹੈ। ਹਾਂ, ਕੋਈ ਨਹੀਂ ਸਿੰਦਰੇ ਪੁੱਛਦਾ, ਪਰ ਤੂੰ ਪਰ ਟੈਨਸ਼ਨ ਟੁਨਸ਼ਨ ਨਾ ਲਿਆ ਕਰ, ਚੰਗਾ। ਭੈਣ ਦੀ ਦੇਖ, ਜਿੱਦੇ ਦੀ ਮੇਰੀ ਮਾਂ ਮਰੀ ਹੈ, ਠੀਕ ਹੈ, ਮੇਰੇ ਤਾਂ ਸਾਰੇ ਰੰਗ ਚ ਮੁੱਕ ਗਏ। ਮੈਂ ਤਾਂ ਤੈਨੂੰ ਸਿੱਧੀ ਜਿਹੀ ਗੱਲ ਕਹਿਣੀ ਹੈਗੀ, ਕੋਈ ਭੈਣ ਭਾਈ ਫੋਨ ਕਰ ਲੂਗਾ ਤਾਂ ਬਾਏ ਓਕੇ ਹੈ, ਨਹੀਂ ਕਿਹੜਾ ਕਿਸੇ ਨੂੰ ਪੁੱਛਦਾ ਹੈਗਾ।
ਹੂੰ ਹਾਂ,
ਨਾ ਮੈਂ ਦਿਲ ਤੇ ਲਾਵਾਂ, ਮੈਂ ਹੁਣ ਤੱਕ ਦਿਲ ਤੇ ਬਹੁਤ ਲਾ ਲੀਆਂ, ਮੇਰੀ ਮਾਂ ਨਾਲ ਮੇਰੀ ਸਰਦਾਰੀ ਤੀ।
ਮੇਰੀ ਸੌਕਣ ਹੁਣ ਗੱਲਾਂ ਹੀ ਮਾਰੀ ਜਾਵੇਂਗੀ।
ਹਾਂ, ਚੱਲ ਮੈਂ ਆਉਣੀ ਆ।
ਆ ਜਾ ਰੋਟੀ ਖਾ ਲੈ, ਥੱਲੇ ਭਾਵੇਂ ਕੁੱਤੇ ਰੋਟੀਆਂ ਲੈ ਜਾਣ ਚੱਕ ਕੇ।
ਕਿ ਸਿੰਦਰੇ ਦੁੱਖ ਜਿਹਾ ਖੜਾ ਹੋ ਗਿਆ ਤੇ ਦੁੱਖ ਜਿਹਾ ਖੜਾ ਹੋ ਗਿਆ ਤੇ।
ਚੱਲ ਬਸ ਰੋ ਨਾ ਭੈਣੇ, ਸੁੱਖੀ ਸਾਂਦੀ ਮੇਰੇ ਘਰੇ।